ਦਿਲਜੀਤ ਬਾਈ ਨੇ ਅੱਜ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਉਸ ਚੀਜ਼ ਤੋਂ ਬਚਾ ਕੇ ਰੱਖਿਆ ਹੋਇਆ। ਜਿਵੇਂ ਪਹਿਲਾਂ ਦੀ ਲੈਂਗੁਏਜ 'ਚ ਇਹਨਾਂ ਨੂੰ ਸਿਤਾਰੇ ਇਸੇ ਲਈ ਕਹਿੰਦੇ ਸੀ ਕਿ ਇਹ ਹੱਥ ਨਹੀਂ ਆ ਸਕਦੇ, ਇਹ ਦੂਰੋਂ ਹੀ ਦਿਖਦੇ ਆ।
ਜੀ। ਦੋਨੋਂ
ਤਾਂ ਸਟਾਰ ਉਹੀ ਹੈ, ਜਿਹੜਾ ਬੰਦਾ ਹੱਥ ਆ ਗਿਆ ਉਹ ਸਟਾਰ ਹੀ ਨਹੀਂ ਹੈ। ਇਸੇ ਚੀਜ਼ ਦੇ ਕਰਕੇ ਅੱਜ ਬਾਲੀਵੁੱਡ ਇੰਡਸਟਰੀ ਵੀ ਇੰਨਾ ਸਟਰਗਲ ਕਰ ਰਹੀ ਹੈ।
ਜੀ।
ਗੋਵਿੰਦਾ ਇੱਕ ਸਟਾਈਲ ਦੀਆਂ ਫਿਲਮਾਂ ਕਰਦਾ ਸੀ, ਧਰਮਿੰਦਰ ਇੱਕ ਸਟਾਈਲ ਦੀਆਂ ਫਿਲਮਾਂ ਕਰਦੇ ਸੀ।
ਜੀ।
ਅੱਜ 6 ਗਾਣੇ ਹੈ 3-3 ਮਿੰਟ ਦੇ, 18 ਮਿੰਟ ਟ੍ਰੇਲਰ, ਡਾਇਲੋਗ, ਪ੍ਰੋਮੋ, ਅੱਧੇ ਘੰਟੇ ਦੀ ਫਿਲਮ ਤੁਸੀਂ ਪਹਿਲਾਂ ਦਿਖਾ ਦਿੱਤੀ, ਤਾਂ ਉਹਦੇ ਤੋਂ ਤੁਸੀਂ ਪੂਰੀ ਫਿਲਮ ਤੁਹਾਨੂੰ ਜੱਜ ਹੋ ਜਾਂਦੀ ਹੈ।
ਜੀ। ਜੀ। ਦਿਖਾਤੀ।
ਬਚੀ ਕੁਚੀ ਤੁਹਾਡੇ ਆਰਟਿਸਟ ਹਰ ਗਲੀ ਹਰ ਕਾਲਜ 'ਚ ਫਿਰ ਰਹੇ, ਉਹ ਵੀ ਘਿਸ ਗਏ।
ਬਿਲਕੁਲ।
ਉਹਨਾਂ ਨੂੰ ਕੀ, ਉਹਨਾਂ ਨੂੰ ਦੇਖਣ ਦਾ ਚਾਅ ਬਚਿਆ ਕਿ ਰਿਵਿਊ ਖਰੀਦ ਲਓ, ਆਹ ਕਰ ਲਓ, ਉਹ ਕਰ ਲਓ। ਇੱਥੋਂ ਤੱਕ ਵੀ ਹੈ ਕਿ ਕੁਝ ਪ੍ਰੋਡਿਊਸਰ ਟਿਕਟਾਂ ਵੀ ਖਰੀਦਣ ਲੱਗ ਜਾਂਦੇ।
ਹਾਂ ਬਿਲਕੁਲ।
ਸੋ ਉਹਨਾਂ ਨੇ ਇਹਨਾਂ ਚੀਜ਼ਾਂ ਨੇ ਫਿਲਮਾਂ ਨਹੀਂ ਚਲਾਉਣੀਆਂ। ਹਰ ਬੰਦੇ ਨੇ ਆਪਣੇ ਆਪ ਨੂੰ ਬਚਾਉਣਾ ਹੈ, ਹਰ ਬੰਦੇ ਨੇ ਗਰੋਥ ਕਰਨੀ ਹੈ, ਉਹਦਾ ਇੰਨਾ ਸਟਰਗਲ ਲੱਗਿਆ ਹੋਇਆ।
ਜੀ।
ਸੋਸ਼ਲ ਮੀਡੀਆ ਹੋ ਗਿਆ ਨਾ, ਉਹ ਬੰਦ ਹੋਣਾ ਚਾਹੀਦਾ।
ਜੀ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਸਾਡੇ ਚੈਨਲ ਦੇ ਉੱਪਰ। ਤੇ ਅੱਜ ਦੀ ਮੁਲਾਕਾਤ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਮੁਲਾਕਾਤ ਉਸ ਇਨਸਾਨ ਦੇ ਨਾਲ ਕਰਾਉਣ ਜਾ ਰਹੇ ਹਾਂ ਨਾ, ਉਹ ਇੱਕ ਗੱਲ ਕਹਿੰਦੇ ਹੁੰਦੇ ਆ ਵੀ ਇੱਕ ਵਰਡ ਯੂਜ਼ ਕਰਦੇ ਆਪਾਂ ਪੰਜਾਬੀ ਦੇ ਵਿੱਚ ਵੀ ਪਾਰਸ, ਵੀ ਜਿਹੜੀ ਵੀ ਚੀਜ਼ ਨੂੰ ਹੱਥ ਲਾਉਂਦਾ ਉਹ ਸੋਨੇ ਦੀ ਬਣ ਜਾਂਦੀ ਆ। ਤੇ ਮੁਲਾਕਾਤ ਵੀ ਇਹੋ ਜਿਹੇ ਇਨਸਾਨ ਨਾਲ ਕਰਾਉਣ ਜਾ ਰਹੇ, ਉਹਨਾਂ ਨੇ ਜਿਹੜੇ ਵੀ ਪ੍ਰੋਫੈਸ਼ਨ ਨੂੰ ਹੱਥ ਪਾਇਆ ਤੇ ਉਹ ਆਲਵੇਜ਼, ਜੇ ਆਪਾਂ ਪੰਜਾਬੀ ਫਿਲਮ ਇੰਡਸਟਰੀ ਦੀ ਗੱਲ ਕਰੀਏ ਤਾਂ ਉਹ ਸੁਪਰ ਡੁਪਰ ਹਿੱਟ ਬਲੌਕਬਸਟਰ ਹੋਇਆ। ਅੱਜ ਆ ਸਾਡੇ ਨਾਲ Jagdeep Sidhu ਵੀਰਾ। ਭਾਜੀ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ, thank you, thank you so much.
ਵੈਸੇ ਮੈਂ ਇਹ ਗੱਲ ਸਟਾਰਟਿੰਗ ਕਰ ਦਿੱਤੀ ਵੀ ਹੱਥ ਲਾਇਆ ਤਾਂ ਨਾ ਸੋਨੇ ਦੀ ਬਣ ਜਾਂਦੀ ਆ, ਬਟ ਅਸੀਂ ਜਿੱਦਾਂ ਤੁਹਾਡੀਆਂ ਪਹਿਲੀਆਂ ਜਰਨੀ ਦਾ ਵੀ ਸਾਨੂੰ ਪਤਾ, ਕਿਉਂਕਿ ਆਪਾਂ ਆਲਵੇਜ਼ ਮਿਲਦੇ ਰਹਿੰਦੇ ਹਾਂ।
ਹਾਂਜੀ
ਮੈਨੂੰ ਲੱਗਦਾ ਵੀ ਪਹਿਲੋਂ ਬਹੁਤ ਜ਼ਿਆਦਾ ਖੁਦ ਨੂੰ ਘਸਾਉਣਾ ਪਿਆ ਤੇ ਤਾਂ ਲੱਗਦਾ ਅੱਜ ਦੇ ਉਹ ਦਿਨ ਪਰਮਾਤਮਾ ਨੇ ਦਿੱਤੇ ਆ।
ਹਾਂ, ਪਰ ਐਕਚੁਅਲੀ ਸੱਚੀ ਮੈਂ ਮਤਲਬ ਵੈਸੇ ਨਹੀਂ, ਮੈਨੂੰ ਨਾ ਕਦੇ ਲੱਗਿਆ ਹੀ ਨਹੀਂ ਕਿ ਸਟਰਗਲ ਕੁਛ ਕੀਤਾ, ਪਤਾ ਨਹੀਂ ਕਿਉਂ। ਮਤਲਬ ਉਹ ਚੀਜ਼ਾਂ ਵੀ ਮੈਂ ਹੁਣ ਵੀ ਜਿਵੇਂ ਕਈ ਵਾਰੀ ਸੋਚਦਾ ਹੁੰਦਾ ਕਿ ਮੈਂ ਉਹ ਵਾਲਾ ਟਾਈਮ ਉਲਟਾ ਜ਼ਿਆਦਾ ਇੰਜੋਏ ਕੀਤਾ ਕਿ ਜਿਵੇਂ ਤੁਸੀਂ ਮੰਨ ਲਓ ਕਿ ਆਪਾਂ ਕੋਈ ਫਿਲਮ ਦੇਖਣੀ ਹੈ ਜਾਂ ਬੱਚੇ ਨੂੰ ਹੋ ਲਓ ਕਿ ਮੇਲੇ ਜਾਣਾ ਹੈ ਜਾਂ ਨਾਨਕੀ ਜਾਣਾ ਜਾਂ ਛੁੱਟੀਆਂ ਹੋਣੀਆਂ ਹੋਸਟਲ ਜਾਣਾ, ਤਾਂ ਉਹ ਤੋਂ ਪਹਿਲਾਂ ਬਹੁਤ ਚਾਅ ਹੁੰਦਾ ਨਾ ਕਿ ਆਹ ਛੁੱਟੀਆਂ ਹੋਣ ਵਾਲੀਆਂ ਜੀ, ਹੈ ਨਾ।
ਓਕੇ। ਜੀ। ਜੀ।
ਉਹ ਜਦੋਂ ਸੰਡੇ ਵੀ ਲਾ ਲਓ, ਸੈਟਰਡੇ ਨੂੰ ਲੱਗਦਾ ਸੰਡੇ ਆਉਣ ਵਾਲਾ ਸੰਡੇ, ਜਦੋਂ ਸੰਡੇ 'ਚ ਤੁਸੀਂ ਆ ਜਾਂਦੇ ਹੋ ਉਦੋਂ ਤੁਹਾਨੂੰ ਇਹ ਹੋਣ ਲੱਗ ਜਾਂਦਾ ਕਿ ਯਾਰ ਉਹ ਹੁਣ ਤਾਂ ਮੰਡੇ ਆਉਣ ਵਾਲਾ ਹੈ, ਹਨਾ।
ਜੀ। ਜੀ। ਬਿਲਕੁਲ।
ਸੋ ਮੈਨੂੰ ਲੱਗਦਾ ਕਿ ਉਹ ਜਦੋਂ ਮੈਂ ਸਟਰਗਲਿੰਗ ਟਾਈਮ ਸੀਗਾ ਤਾਂ ਮੈਨੂੰ ਬਿਲੀਵ ਬਹੁਤ ਸੀਗਾ ਕਿ ਇਹ ਹੋਊਗਾ।
ਹੂੰ।
ਸੋ ਉਹ ਇੱਕ ਕੌਨਫੀਡੈਂਸ ਜਿਹਾ ਸੀਗਾ ਔਰ ਇੱਕ ਉਹ ਪਹੁੰਚਣ ਦੀ ਉੱਥੇ ਕਾਹਲੀ ਸੀਗੀ ਕਿ ਯਾਰ ਖੁਸ਼ੀ ਸੀ, ਇੱਛਾ ਸੀ, ਸਾਰਾ ਕੁਝ ਸੀਗਾ, ਇੱਕ ਮਿਕਸ ਇਮੋਸ਼ਨ ਸੀ। ਸੋ ਕਦੇ ਐਂ ਲੱਗਿਆ ਨਹੀਂ ਕਿ ਘਸਾਇਆ ਜਾਂ ਕੁਛ ਇਹੋ ਜਿਹਾ ਕਦੇ ਸਟਰਗਲ ਦੀ ਫੀਲ ਨਹੀਂ ਆਈ ਤੇ ਬਟ ਬਹੁਤ ਵਧੀਆ ਟਾਈਮ ਸੀ ਉਹ। ਹੁਣ ਸਮਾਂ ਇੱਥੇ ਪਹੁੰਚ ਗਿਆ ਤਾਂ ਹੁਣ ਜ਼ਿਆਦਾ ਲੱਗਦਾ, ਰਿਸਪੌਂਸਿਬਿਲਟੀ ਲੱਗਦੀ ਹੈ ਕਿ ਯਾਰ ਕੰਮ ਵਧੀਆ ਕਰਦੇ ਰਹੋ ਤਾਂ ਕਿ ਤੁਸੀਂ ਇੱਥੇ ਟਿਕੇ ਰਹੋ, ਹੈ ਨਾ, ਜੋ ਮਿਲਿਆ ਉਹਦੀ ਕਦਰ ਕਰੋ। ਸੋ ਹੁਣ ਇੱਕ ਰਿਸਪੌਂਸਿਬਿਲਟੀ ਜ਼ਿਆਦਾ ਫੀਲ ਹੁੰਦੀ ਹੈ, ਉਦੋਂ ਕੋਈ ਡਰ ਨਹੀਂ ਸੀ, ਉਦੋਂ ਫ੍ਰੀ ਸੀਗੇ ਤੇ ਵਧੀਆ ਟਾਈਮ ਸੀਗਾ ਉਹ ਵੀ।
ਜੀ। ਜਦੋਂ ਨਾ ਆਪਾਂ ਕਿਸੇ ਨੂੰ ਪੜ੍ਹਦੇ ਹਾਂ ਜਾਂ ਸੁਣਦੇ ਹਾਂ, ਆਲਵੇਜ਼ ਇੱਕ ਗੱਲ ਨਿਕਲ ਕੇ ਆਈ ਆ ਜਿਹੜੀ ਮੈਂ ਕਨਕਲੂਜਨ ਕੱਢੀ ਆ ਵੀ ਰਿਸਕ ਲੈਣਾ ਚਾਹੀਦਾ ਲਾਈਫ ਦੇ ਵਿੱਚ, ਵੀ ਥੋੜ੍ਹੇ ਜਿਹੇ ਡਿਸੀਜਨ ਇੱਦਾਂ ਦੇ ਲੈਣੇ ਚਾਹੀਦੇ ਆ ਜਿਹੜੇ ਕਿ ਬਾਕੀਆਂ ਨੂੰ ਸ਼ਾਇਦ ਔਡ ਲੱਗਦੇ ਹੋਣ, ਬਟ ਆਪਾਂ ਨੂੰ ਲਾਈਫ ਦੇ ਵਿੱਚ ਲੈ ਲੈ ਕੇ ਦੇਖ ਲੈਣੇ ਚਾਹੀਦੇ ਆ। ਮੈਨੂੰ ਲੱਗਦਾ ਵੀ ਜਗਦੀਪ ਵੀਰੇ ਨੇ ਵੀ ਆਪਣੀ ਜਰਨੀ ਦੇ ਵਿੱਚ ਇੱਦਾਂ ਦੇ ਕੁਝ ਡਿਸੀਜਨ ਲਏ ਆ, ਚਾਹੇ ਕਿਸਮਤ ਦੇ ਵਿੱਚ ਐਜ਼ ਏ ਡਾਇਰੈਕਟਰ ਆਉਣਾ ਹੀ ਸੀ।
ਨਹੀਂ, ਰਿਸਕ ਤਾਂ ਕਿਉਂਕਿ ਮੇਰਾ ਆਪਣੀ ਜਰਨੀ ਤੋਂ ਐਕਸਪੀਰੀਅੰਸ ਹੈ ਕਿ ਰਿਸਕ ਲੈ ਕੇ ਹੀ ਮੈਂ ਇੱਥੇ ਤੱਕ ਪਹੁੰਚਿਆ ਔਰ ਕਿਸਮਤ ਵਾਲਾ ਤਾਂ ਬਹੁਤ ਛੋਟਾ ਰਿਸਕ ਹੈ।
ਜੀ। ਹੂੰ।
ਮੈਂ ਮੇਰੀ ਜ਼ਿੰਦਗੀ 'ਚ ਬਹੁਤ ਵੱਡੇ ਰਿਸਕ ਲਏ, ਮੈਂ ਕੈਮਰੇ 'ਤੇ ਦੱਸ ਨਹੀਂ ਸਕਦਾ, ਮੈਨੂੰ ਪੁਲਿਸ ਚੱਕ ਕੇ ਲੈ ਜਾਊਗੀ।
ਅੱਛਾ ਜੀ।
ਸੋ ਐਡੇ ਐਡੇ ਰਿਸਕ ਲਏ ਹੈ ਤੇ ਬਟ ਮੈਂ ਉਦੋਂ ਵੀ ਐਂ ਸੋਚਦਾ ਸੀ ਵੀ ਜੇ ਮੈਂ ਫੜਿਆ ਗਿਆ ਤਾਂ ਮੈਂ ਬੰਬੇ ਚਲਾ ਜਾਊਂਗਾ, ਭੱਜ ਜਾਊਂਗਾ, ਬੰਬੇ ਭੱਜ ਜਾਊਂਗਾ।
ਜੀ। ਓਕੇ।
ਸੋ ਬਹੁਤ ਸਾਰੇ ਰਿਸਕ ਲਏ ਮੈਂ। ਮੇਰਾ ਕਾਲਜ ਡਰੋਪ ਆਊਟ ਕੀਤਾ ਹੈ,
ਜੀ।
ਵਿੱਚੋਂ ਛੱਡਤਾ, ਹੈ ਨਾ, ਕਾਲਜ ਡਿਗਰੀ ਹੈ ਨਹੀਂ ਤੁਹਾਡੇ ਕੋਲੇ, ਨੌਕਰੀ ਹੋਣੀ ਹੈ ਨਹੀਂ ਹੋਣੀ, ਬੰਬੇ ਜਾਣਾ, ਕਾਫੀ ਸਾਰੇ ਮੇਰੀ ਲਾਈਫ 'ਚ 4-5 ਮੈਂ ਬਹੁਤ ਬਹੁਤ ਹੀ ਵੱਡੇ ਰਿਸਕ ਲਏ। ਅਗਰ ਉਹਨੂੰ ਨਹੀਂ ਲੈਂਦਾ ਤਾਂ ਮੈਂ ਸ਼ਾਇਦ ਇੱਥੇ ਪਹੁੰਚਦਾ ਨਹੀਂ।
ਓਕੇ।
ਤੇ ਮੈਨੂੰ ਲੱਗਦਾ ਕਿ ਰਿਸਕ ਤਾਂ ਤੁਹਾਨੂੰ ਲੈਣੇ ਚਾਹੀਦੇ, ਬਟ ਇਹ ਹੈ ਕਿ ਤੁਹਾਨੂੰ ਕਿਤੇ ਨਾ ਕਿਤੇ ਨਾ, ਮਤਲਬ ਦੋ ਚੀਜ਼ਾਂ ਮੈਨੂੰ ਲੱਗਦਾ ਕਿ ਇੱਕ ਤਾਂ ਤੁਹਾਨੂੰ ਜੋ ਤੁਸੀਂ ਤੁਹਾਡੇ ਅੰਦਰ ਦੀ ਆਵਾਜ਼ ਹੈ ਉਹ ਕਿੰਨੀ ਸਟਰੋਂਗ ਹੈ, ਕਿੰਨਾ ਉਹਦੇ 'ਤੇ ਤੁਹਾਨੂੰ ਬਿਲੀਵ ਹੈ ਕਿ ਯਾਰ ਆਹ ਕਰਨਾ ਤੇ ਇਹ ਕਰਨਾ ਨਹੀਂ, ਇਹ ਹੋਊਗਾ। ਤੁਹਾਨੂੰ ਜੇ ਇਹ ਦਿਖਦਾ ਹੈ ਨਾ ਕਿ ਇਹ ਹੋਊਗਾ ਔਰ ਇਹ ਜ਼ਰੂਰ ਹੋਊਗਾ, ਇੰਨਾ ਕੌਨਫੀਡੈਂਸ ਹੋਣਾ ਚਾਹੀਦਾ। ਜੇ ਤੁਹਾਨੂੰ ਡਾਊਟ ਰਹਿੰਦਾ ਕਿ ਯਾਰ ਪਤਾ ਨਹੀਂ ਹੋਊਗਾ ਨਹੀਂ ਹੋਊਗਾ, ਜਾਂ ਤੁਸੀਂ ਉਹਦਾ ਸਬਆਰਡੀਨੇਟ ਤਿਆਰ ਕਰ ਲੈਂਦੇ ਹੋ ਕਿ ਅੱਛਾ ਜੇ ਆਹ ਨਹੀਂ ਹੋਇਆ ਤਾਂ ਮੈਂ ਫਿਰ ਇੰਨਾ ਕੁ ਤਾਂ ਕਰ ਹੀ ਲਊਂਗਾ, ਫਿਰ ਉਹ ਡਾਊਟ ਹੈ ਨਾ ਜਿਹੜਾ, ਉਹ ਤੁਹਾਨੂੰ ਖਰਾਬ ਕਰ ਦਿੰਦਾ।
ਜੀ।
ਸੋ ਤੁਹਾਨੂੰ ਇੱਕ ਤਾਂ ਬਿਲੀਵ ਸਟਰੋਂਗ ਹੋਣਾ ਚਾਹੀਦਾ, ਫਿਰ ਉਸ ਬਿਲੀਵ ਦੇ ਆਧਾਰ 'ਤੇ ਤੁਸੀਂ ਰਿਸਕ ਲੈਣੇ ਲਓ ਕਿ ਤੁਹਾਡਾ ਗੋਲ ਉਹ ਹੋਣਾ ਚਾਹੀਦਾ। ਇਹ ਨਹੀਂ ਹੈ ਕਿ ਤੁਸੀਂ ਜਾਣਾ ਤਾਂ ਜਲੰਧਰ ਹੈ ਤੇ ਰਿਸਕ ਅੰਮ੍ਰਿਤਸਰ ਵਾਲੇ ਪਾਸੇ ਕਿਸੇ ਹੋਰ ਲਈ ਜਾਂਦੇ।
ਜੀ। ਜੀ।
ਸੋ ਜਿੱਧਰ ਜਾਣਾ ਉਸ ਪਾਸੇ, ਤੁਹਾਨੂੰ ਉਸ ਡਾਇਰੈਕਸ਼ਨ 'ਚ ਲੈ ਕੇ ਜਿਹੜੀ ਚੀਜ਼ ਜਾਂਦੀ ਹੈ ਉਹਦੇ ਲਈ ਤੁਹਾਨੂੰ ਰਿਸਕ ਲੈਣੇ ਚਾਹੀਦੇ ਹੈ। ਔਰ ਦੂਜਾ ਕਿਤੇ ਨਾ ਕਿਤੇ ਥੋੜ੍ਹਾ ਆਪਣੇ ਆਪ ਨੂੰ ਫਲੈਕਸੀਬਲ ਰੱਖਣਾ ਚਾਹੀਦਾ।
ਕਿ ਜਿੱਧਰ ਨੂੰ ਤੁਸੀਂ ਜਾ ਰਹੇ ਹੋ, ਤੁਹਾਡੀ ਜਰਨੀ ਉਹ ਹੈ, ਬਟ ਹੋ ਸਕਦਾ ਕਿ ਥੋੜ੍ਹਾ 19-21 ਹੋਵੇ।
ਜੀ।
ਤਾਂ ਜਦੋਂ ਉਹ ਟਾਈਮ ਆਉਂਦਾ, ਤੁਸੀਂ ਉਹਦੇ ਅਕੋਰਡਿੰਗ ਐਡਜਸਟ ਹੋ ਜਾਓ। ਮਤਲਬ ਰਿਜਿਡ ਨਹੀਂ ਹੋਣਾ ਚਾਹੀਦਾ ਕਿ ਨਹੀਂ ਜੀ, ਮੈਂ ਤਾਂ ਆਹੀ ਮਿਲੂਗਾ ਤਾਂ ਆਹੀ ਕਰੂੰਗਾ। ਸੋ ਉਹ ਨਹੀਂ ਹੋਣਾ ਚਾਹੀਦਾ। ਓਪਰਚੁਨਿਟੀ ਆਉਂਦੀ ਹੈ ਤਾਂ ਉਹਨੂੰ ਗ੍ਰੈਬ ਕਰ ਲੈਣਾ ਚਾਹੀਦਾ।
ਹੁਣ ਤੁਸੀਂ the Jagdeep Sidhu show ਲੈ ਕੇ ਆ ਰਹੇ ਹੋ, ਜਦੋਂ ਵੀ ਕਿਸੇ ਹੋਸਟ ਜਾਂ ਇੱਦਾਂ ਦੇ ਸ਼ੋਅ ਦੀ ਗੱਲ ਆਉਂਦੀ ਹੈ ਨਾ, ਆਲਵੇਜ਼ ਇਹੀ ਹੁੰਦਾ ਜਾਂ ਵੀ ਲੋਕੀ ਦੇਖਦੇ ਵੀ ਟਾਕ ਐਕਟਿਵ ਪਰਸਨ ਹੋਵੇ ਨਾ, ਜਿਹੜਾ ਮਤਲਬ ਇੱਦਾਂ ਕੁਇੱਕ ਹੋਵੇ। ਜਿੱਦਾਂ ਵੀ ਅਸੀਂ Jagdeep Sidhu ਬਾਈ ਨੂੰ ਜਾਣਦੇ ਹਾਂ, ਪ੍ਰੈਸ ਕਾਨਫਰੰਸ 'ਚ ਵੀ ਗੱਲ ਹੋਈ ਵੀ ਨੇਚਰ ਵਾਈਜ਼ ਤੁਸੀਂ ਥੋੜ੍ਹੀ ਸ਼ਾਈ ਹੋ, ਤਾਂ ਮੈਂ ਇਹ ਜਾਣਨਾ ਚਾਹੁੰਦਾ ਵੀ ਪਹਿਲਾਂ ਸੀਡਸ ਆਫ the show ਹੈ ਨਾ, ਵੀ ਕਿਹਨਾਂ ਨੇ ਤੁਹਾਨੂੰ ਕਿਹਾ ਵੀ ਆਪਾਂ ਇਹ ਸ਼ੋਅ ਕਰਦੇ ਹਾਂ, ਤੇ Jagdeep Sidhu ਲਈ ਹੀ ਓਕੇ ਸੀ ਵੀ ਯਾਰ ਹਾਂ ਕਰ ਲੈਂਦੇ ਹਾਂ, ਵੀ ਯਾਰ ਮੈਨੂੰ ਲੱਗਦਾ ਵੀ ਆਹ ਵੀ ਚੀਜ਼ ਕਰ ਲਵਾਂ ਮੈਂ?
ਨਹੀਂ, ਮੈਨੂੰ ਆਪ ਨੂੰ ਸੀਗਾ ਕਿ ਮੈਂ ਕਰਨਾ ਹੈ ਸ਼ੋਅ ਹੋਸਟ, ਮਤਲਬ ਮੇਰਾ ਮਨ ਸੀਗਾ ਇਹ ਕਰਨ ਦਾ।
ਓਕੇ।
ਔਰ ਪਿਟਾਰਾ ਦਾ ਇੱਕ ਸ਼ੋਅ ਆਉਂਦਾ ਕ੍ਰਾਸ ਇੰਟਰਵਿਊ, ਤਾਂ ਉਹਦੇ 'ਚ ਮੈਂ ਦੋ ਵਾਰੀ ਆਇਆ।
ਆਉਂਦਾ ਜੀ।
ਸੋ ਇਹਨਾਂ ਨੇ ਉਹਦੇ 'ਚ ਮੈਨੂੰ ਦੇਖਿਆ, ਪਲੱਸ ਫਿਰ ਇਹਨਾਂ ਨੂੰ ਲੱਗਿਆ ਕਿ ਯਾਰ ਮੇਰੀ ਇਕੁਏਸ਼ਨ ਠੀਕ ਹੈ ਸਭ ਨਾਲ, ਤਾਂ ਹਰ ਆਰਟਿਸਟ ਦਿਲ ਖੋਲ੍ਹ ਕੇ ਗੱਲ ਕਰ ਸਕਦਾ।
ਜੀ।
ਸੋ ਫਿਰ ਇਹਨਾਂ ਨੇ ਮੈਨੂੰ ਅਪਰੋਚ ਕੀਤੀ ਪਿਟਾਰਾ ਨੇ, ਤੇ ਮੇਰੇ ਲਈ ਵੀ ਬੜਾ ਸਰਪ੍ਰਾਈਜ਼ਿੰਗ ਸੀਗਾ ਕਿ ਜੋ ਚੀਜ਼ ਮੈਂ ਕਰਨੀ ਚਾਹੁੰਦਾ ਔਰ ਉਹ ਅੱਗੋਂ ਮੈਨੂੰ ਆਫਰ ਹੋ ਰਹੀ ਹੈ। ਸੋ ਸਬਬ ਫਿਰ
ਤੇ ਜਦੋਂ ਆਰਟਿਸਟ ਦੇ ਨਾਲ ਤੁਸੀਂ ਇੰਟਰਵਿਊ ਕੀਤੀ, ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਤੁਸੀਂ ਕਾਫੀ ਕਲੋਜ਼ ਹੋ, ਕਿਉਂਕਿ ਹਰ ਇੱਕ ਨਾਲ ਜਿੱਦਾਂ ਫਿਲਮ ਕਰਦੇ ਐਮੀ ਖੁੱਲ੍ਹ ਕੇ ਕਹਿੰਦਾ ਵੀ ਮੇਰਾ ਭਰਾ ਹੈ ਨਾ ਜੀ। ਮੋਸਟਲੀ ਮੈਨੂੰ ਉਹਦਾ ਵੀ ਤੁਹਾਨੂੰ ਉਹਨਾਂ ਦੀ ਲਾਈਫ ਬਾਰੇ ਪਤਾ ਹੀ ਹੋਊਗਾ ਵੀ ਆਹ ਚੀਜ਼ਾਂ ਹੋ ਗਈਆਂ, ਤਾਂ ਇੰਟਰਵਿਊਜ਼ ਕੀਤੀਆਂ, ਕੁਛ ਨਵੀਆਂ ਚੀਜ਼ਾਂ ਵੀ ਖੁੱਲ੍ਹ ਕੇ ਸਾਹਮਣੇ ਆਈਆਂ ਤੁਹਾਡੇ?
ਇੰਟਰਵਿਊ 'ਚ ਮੇਰੇ ਲਈ ਜਿਹੜਾ ਸਭ ਤੋਂ ਮੇਨ ਸਰਪ੍ਰਾਈਜ਼ਿੰਗ ਸੀਗਾ, ਕਿਉਂਕਿ ਅਸੀਂ ਇੱਕ ਐਸੀ ਲਾਈਨ 'ਚ ਹੈ ਜਿਹਦੇ ਵਿੱਚ ਕੰਪੀਟੀਸ਼ਨ ਇੰਨਾ ਜ਼ਿਆਦਾ ਹੈ ਔਰ ਇੱਕ ਰੇਸ ਹੈ, ਹਰ ਬੰਦੇ ਨੇ ਆਪਣੇ ਆਪ ਨੂੰ ਬਚਾਉਣਾ ਹੈ, ਹਰ ਬੰਦੇ ਨੇ ਗਰੋਥ ਕਰਨੀ ਹੈ, ਉਹਦਾ ਇੰਨਾ ਸਟਰਗਲ ਲੱਗਿਆ ਹੋਇਆ।
ਜੀ। ਜੀ।
ਸੋ ਕਈ ਵਾਰੀ ਜਦੋਂ ਤੁਸੀਂ ਕੰਮ ਕਰਦੇ ਹੋ ਨਾ, ਤਾਂ ਤੁਸੀਂ ਦੂਜੇ ਦੇ ਸਟੈਪਸ ਤੋਂ ਉਹਨੂੰ ਜੱਜ ਕਰਦੇ ਹੋ ਕਿ ਯਾਰ ਇਹ ਬਹੁਤ ਚਲਾਕ ਹੈ ਜਾਂ ਇਹ ਐਂ ਕਰ ਰਿਹਾ ਜਾਂ ਇਹ ਉਹ ਕਰ ਰਿਹਾ ਹੈ ਨਾ।
ਜੀ।
ਬਟ ਹੁਣ ਜਦੋਂ ਹਰ ਬੰਦੇ ਨਾਲ ਮੈਂ ਦੁਬਾਰਾ ਤੋਂ ਬੈਠਾ, ਤਾਂ ਮੈਨੂੰ ਕਿਤੇ ਨਾ ਕਿਤੇ ਸਭ ਦੀ ਉਹ ਸਾਈਡ ਸਾਹਮਣੇ ਆਈ ਕਿ ਯਾਰ ਐਂਡ ਆਫ ਦਾ ਡੇ ਹਰ ਬੰਦਾ ਅੰਦਰੋਂ ਕਿਤੇ ਨਾ ਕਿਤੇ ਚੰਗਾ ਇਨਸਾਨ ਹੀ ਹੈ, ਬਟ ਉਹਦੀ ਸਟਰਗਲ ਇੰਨਾ ਹੈ, ਉੱਤੇ ਪ੍ਰੈਸ਼ਰ ਇੰਨਾ ਹੈ ਉਹਦੇ ਤੇ, ਉਹ ਜਿਹੜਾ ਪ੍ਰੈਸ਼ਰ ਹੈ ਉਹਦੇ 'ਚ ਆ ਕੇ ਉਹਦੇ ਡਿਸੀਜਨ 19-21 ਹੋ ਰਹੇ ਹੈ। ਬਟ ਕਿਤੇ ਨਾ ਕਿਤੇ ਤਾਂ ਉਹ ਅੰਦਰੋਂ ਇਨੋਸੈਂਟ ਹੀ ਹੈ।
ਇਹ ਇੱਦਾਂ ਹੁੰਦਾ ਲਾਈਫ ਦੇ ਵਿੱਚ, not about artist, ਵੀ ਆਪਣੇ ਪੁਆਇੰਟ ਆਫ View ਤੋਂ ਕਈ ਵਾਰੀ ਇਨਸਾਨ ਸਹੀ ਹੀ ਹੁੰਦਾ ਵੀ ਜੋ ਉਹਨੇ ਕੀਤਾ, ਜੋ ਡਿਸੀਜਨ ਲਏ, ਸਾਹਮਣੇ ਵਾਲਾ ਬੰਦਾ ਕਈ ਵਾਰੀ ਉਸ ਚੀਜ਼ ਨੂੰ ਸਮਝ ਨਹੀਂ ਪਾਉਂਦਾ ਗਾ।
ਰਾਈਟ, ਸਮਝ ਨਹੀਂ ਪਾਉਂਦਾ। ਰਾਈਟ, ਮੈਂ ਉਹੀ ਕਹਿੰਦਾ ਕਿ ਜੇ ਉਹ ਚੀਜ਼ ਮੈਂ ਦੇਖੀ ਕਿ ਜੇ ਮੈਂ ਉਹਦੀ ਜਗ੍ਹਾ 'ਤੇ ਖੜਾ ਹੁੰਦਾ ਤਾਂ ਜੋ ਉਹ ਕਰ ਰਿਹਾ ਉਹ ਠੀਕ ਕਰ ਰਿਹਾ। ਬਟ ਜਦੋਂ ਤੁਸੀਂ ਉਹਨੂੰ ਦੂਜੇ ਜਗ੍ਹਾ ਤੋਂ ਦੇਖ ਰਹੇ ਹੋ ਤਾਂ ਤੁਹਾਡੇ ਹਿਸਾਬ ਨਾਲ ਹੋ ਸਕਦਾ ਉਹ 19-21 ਗਲਤ ਹੋਵੇ। ਬਟ ਫਿਰ ਉਹੀ ਲੱਗਿਆ ਕਿ ਕਿਤੇ ਨਾ ਕਿਤੇ ਸਾਰੇ ਵਧੀਆ ਹੀ ਹੈ ਯਾਰ, ਹਰ ਬੰਦਾ ਆਪਣੀ ਬਸ ਲੜਾਈ 'ਚ ਲੱਗਿਆ।
ਤੁਸੀਂ ਵੀ ਜਿੱਦਾਂ ਆਰਟਿਸਟ ਵਾਲੀ ਕੈਟਾਗਰੀ 'ਚ ਹੀ ਹੁੰਦੇ ਹੋ, ਜਦੋਂ ਆਪਾਂ ਬੇਸ਼ੱਕ ਡਾਇਰੈਕਟਰ ਹੋ, ਰਾਈਟਿੰਗ ਦੇ ਵਿੱਚ ਹੁੰਦੇ ਹੋ, ਕਿਤੇ ਨਾ ਕਿਤੇ ਤੁਹਾਨੂੰ ਇਹ ਲੱਗਦਾ, ਮੈਂ ਚੀਜ਼ ਇਹ ਦੇਖਦਾ ਆਲਵੇਜ਼ ਵੀ ਆਰਟਿਸਟਾਂ ਨੂੰ ਆਪਣੀ ਜਿਹੜੀ ਨਾਰਮਲ ਲਾਈਫ ਆ ਜਾਂ ਨਾਰਮਲ ਵੀ ਵਿਚਰਦੇ ਹੋ ਕੈਮਰੇ ਤੋਂ ਬਿਨਾਂ, ਉੱਥੇ ਥੋੜ੍ਹਾ ਬਹੁਤ ਉਹਨਾਂ ਨੂੰ ਸਕ੍ਰਿਪਟਡ ਹੋਣਾ ਹੀ ਪੈਂਦਾ ਵੀ ਜਿੱਦਾਂ ਦੇ ਐਜ਼ it is ਹੈਗੇ ਆ ਉਹ ਸ਼ਾਇਦ ਉੱਦਾਂ ਆਡੀਅੰਸ ਸਾਹਮਣੇ ਜਾਂ ਲੋਕਾਂ ਸਾਹਮਣੇ ਖੁੱਲ੍ਹ ਕੇ ਆ ਨਹੀਂ ਸਕਦੇ। ਇਹ ਮਜਬੂਰੀ ਆ ਜਾਂ ਕੁਛ ਕੋਈ ਰੀਜ਼ਨ ਬਣ ਗਿਆ?
ਨਹੀਂ, ਮੈਨੂੰ ਐਕਚੁਅਲੀ ਇਹ ਲੱਗਦਾ ਕਿ ਜਿਹੜਾ ਟੂ ਮੱਚ ਸੋਸ਼ਲ ਮੀਡੀਆ ਹੋ ਗਿਆ ਨਾ, ਉਹ ਬੰਦ ਹੋਣਾ ਚਾਹੀਦਾ।
ਜੀ।
ਮਤਲਬ ਜੇ ਇੱਕ ਤੁਸੀਂ ਆਰਟਿਸਟ ਹੋ ਨਾ, ਤਾਂ ਤੁਹਾਡੀ ਥੋੜ੍ਹੀ ਜਿਹੀ ਐਕਸਕਲੂਸਿਵਿਟੀ ਹੋਣੀ ਚਾਹੀਦੀ ਹੈ,
ਹੂੰ।
ਤੁਹਾਡੀ ਫੇਰ ਹੀ ਕਦਰ ਪਊਗੀ। ਜੇ ਤੁਸੀਂ ਇੰਨੇ ਆਮ ਹੋ ਜਾਓਗੇ ਤਾਂ ਮੈਨੂੰ ਲੱਗਦਾ ਕਿ ਥੋੜ੍ਹੀ ਪ੍ਰੋਬਲਮੈਟਿਕ ਹੈ।
ਜੀ।
ਦਿਲਜੀਤ ਬਾਈ ਨੇ ਅੱਜ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਉਸ ਚੀਜ਼ ਤੋਂ ਬਚਾ ਕੇ ਰੱਖਿਆ ਹੋਇਆ, ਤੋ ਉਹ ਜ਼ਰੂਰੀ ਹੈ। ਮਤਲਬ ਆਪਣੀ ਇੱਕ ਜਿਵੇਂ ਪਹਿਲਾਂ ਦੀ ਲੈਂਗੁਏਜ 'ਚ ਇਹਨਾਂ ਨੂੰ ਸਿਤਾਰੇ ਇਸੇ ਲਈ ਕਹਿੰਦੇ ਸੀ ਕਿ ਇਹ ਹੱਥ ਨਹੀਂ ਆ ਸਕਦੇ, ਇਹ ਦੂਰੋਂ ਹੀ ਦਿਖਦੇ ਆ।
ਜੀ। ਦੂਰੋਂ ਦਿਖਦੇ ਆ।
ਤਾਂ ਸਟਾਰ ਉਹੀ ਹੈ, ਜਿਹੜਾ ਬੰਦਾ ਹੱਥ ਆ ਗਿਆ ਉਹ ਸਟਾਰ ਹੀ ਨਹੀਂ ਹੈ। ਸੋ ਹੁਣ ਉਹ ਟੂ ਮੱਚ ਉਹ ਇੰਨਾ ਜ਼ਿਆਦਾ ਹੋ ਗਿਆ, ਔਰ ਫਿਰ ਉਹਦੇ 'ਚ ਤੁਹਾਨੂੰ 50 ਬੰਦੇ ਅੱਜ ਦੇ ਗਿਆਨ ਦੇਣ ਵਾਲੇ ਹੈ, ਮੀਡੀਆ ਏਜੰਸੀਆਂ, ਕੋਈ ਤੁਹਾਨੂੰ ਕੁਛ ਸਿਖਾ ਕੇ ਜਾਂਦਾ, ਕੋਈ ਕੁਛ ਸਿਖਾ ਕੇ ਜਾਂਦਾ।
ਜੀ।
ਉਹ ਕਿਤੇ ਨਾ ਕਿਤੇ ਆਰਟਿਸਟ ਇੱਕ ਝੂਠੀ ਜਿਹੀ ਇਮੇਜ ਕੈਰੀ ਕਰ ਲੈਂਦਾ, ਆਪ ਉਹ ਹੁੰਦਾ ਨਹੀਂ, ਨਾ ਉਹ ਸੰਭਲਦੀ ਹੈ।
ਜੀ।
ਤਾਂ ਮੈਨੂੰ ਲੱਗਦਾ ਕਿ ਉਹ ਥੋੜ੍ਹਾ ਤਾਂ ਘੱਟ ਹੋਣਾ ਚਾਹੀਦਾ ਇੱਕ ਆਰਟਿਸਟ ਨੂੰ। ਆਪਣਾ ਕੰਮ ਕਰੋ, ਆਪਣੇ ਸ਼ੈਲ 'ਚ ਚਲੇ ਜਾਓ।
ਜੀ।
ਔਰ ਦੂਜਾ ਥੋੜ੍ਹਾ ਜਿਹਾ ਓਨੈਸਟ ਰਹੋ। ਮਤਲਬ ਮੈਨੂੰ ਇਹ ਕਿ ਤੁਸੀਂ ਇਮੇਜ ਜਿਹੜੀ ਕੈਰੀ ਕਰ ਲਈ, ਉਹ ਤੁਸੀਂ ਨਹੀਂ, ਉਹ ਤੁਹਾਨੂੰ ਆਪ ਨੂੰ ਦੁੱਖ ਦੇਊਗੀ।
ਜਿੱਦਾਂ ਤੁਸੀਂ ਕਹਿੰਦੇ ਵੀ ਮੀਡੀਆ ਏਜੰਸੀਜ਼ ਕੈਰੀ ਕਰ ਲਈਆਂ, ਮੈਨੂੰ ਇੱਦਾਂ ਲੱਗਦਾ ਵੀ ਜਿੰਨਾ ਮੈਨੂੰ ਮੇਰੇ ਬਾਰੇ ਪਤਾ ਉਹ ਸ਼ਾਇਦ ਕਿਸੇ ਹੋਰ ਨੂੰ ਵੀ ਨਹੀਂ ਪਤਾ ਹੋ ਸਕਦਾ ਨਾ, ਜਿੰਨਾ ਤੁਹਾਨੂੰ ਤੁਹਾਡੇ ਬਾਰੇ ਪਤਾ।
ਰਾਈਟ ਰਾਈਟ
ਹੁਣ ਕੋਈ ਥਰਡ ਪਰਸਨ ਜਦੋਂ ਮੈਨੂੰ ਗਾਈਡ ਕਰੂਗਾ ਵੀ ਯਾਰ ਇੱਦਾਂ ਕਰ, ਉਹ ਕਰ, I think ਉਹ ਮੇਰੇ ਲਈ ਨੁਕਸਾਨਦਾਇਕ ਵੀ ਹੋ ਸਕਦਾ।
100% ਉਹ ਨੁਕਸਾਨਦਾਇਕ ਹੁੰਦਾ, ਤੁਹਾਡੀ ਔਰ ਆਇਡੈਂਟੀਟੀ ਚਲੀ ਜਾਂਦੀ ਹੈ। ਤੁਹਾਨੂੰ ਜਿਹਦੇ ਕਰਕੇ ਲੋਕ ਪਸੰਦ ਕਰ ਰਹੇ ਸੀ, ਉਹ ਤਾਂ ਕਰ ਰਹੇ ਸੀ ਕਿਉਂਕਿ ਤੁਸੀਂ ਇੱਕ ਵੱਖਰੇ ਟਾਈਪ ਦੇ ਇਨਸਾਨ ਸੀ, ਤੁਹਾਡੀ ਇੱਕ ਸਟਾਈਲ ਸੀ, ਤੁਹਾਡਾ ਇੱਕ ਕੰਮ ਸੀ।
ਜੀ।
ਜਿਹੜੇ ਤੁਹਾਨੂੰ ਸਿਖਾਉਂਦੇ ਆ, ਉਹੀ 50 ਬੰਦਿਆਂ ਨੂੰ ਇੱਕੋ ਹੀ ਬੰਦਾ ਸਿਖਾ ਰਿਹਾ। ਉਹ ਤੁਹਾਨੂੰ, ਮੈਂ ਤੁਹਾਨੂੰ ਵੀ ਉਹ ਐਡਵਾਈਸ ਦੇਊਂਗਾ, ਮੈਂ ਇਹਨੂੰ ਵੀ ਉਹ ਦੇਊਂਗਾ, ਉਹ ਸਾਰੇ ਇੱਕੋ ਜਿਹੇ ਸਾਊਂਡ ਕਰਨਗੇ।
ਜੀ। ਜੀ।
ਸੋ ਇਸੇ ਚੀਜ਼ ਦੇ ਕਰਕੇ ਅੱਜ ਬਾਲੀਵੁੱਡ ਇੰਡਸਟਰੀ ਵੀ ਇੰਨਾ ਸਟਰਗਲ ਕਰ ਰਹੀ ਹੈ ਕਿ ਇੱਕ ਇਨਸਾਨ ਦੀ ਓਰੀਜਨੈਲਿਟੀ ਹੈ ਨਹੀਂ।
ਜੀ। ਹੂੰ।
ਜਿਵੇਂ ਤੁਸੀਂ ਥੋੜ੍ਹਾ ਟਾਈਮ ਪਹਿਲਾਂ ਚਲੇ ਜਾਓਗੇ ਤਾਂ ਗੋਵਿੰਦਾ ਇੱਕ ਸਟਾਈਲ ਦੀਆਂ ਫਿਲਮਾਂ ਕਰਦਾ ਸੀ, ਧਰਮਿੰਦਰ ਇੱਕ ਸਟਾਈਲ ਦੀਆਂ ਫਿਲਮਾਂ ਕਰਦੇ ਸੀ, ਸੰਨੀ ਦਿਓਲ ਇੱਕ ਸਟਾਈਲ ਦੀਆਂ ਫਿਲਮਾਂ ਕਰਦੇ ਸੀ, ਸ਼ਾਹਰੁਖ ਸਰ ਇੱਕ ਸਟਾਈਲ ਦੀਆਂ ਫਿਲਮਾਂ ਕਰਦੇ।
ਜੀ।
ਉਹ ਓਰੀਜਨੈਲਿਟੀ ਸੀ, ਉਹ ਪਤਾ ਸੀ ਕਿ ਯਾਰ ਹਾਂ ਇਹਦੀ ਫਿਲਮ ਹੈ।
ਜੀ।
ਅੱਜ ਕੱਲ੍ਹ ਕਿਉਂਕਿ ਬਾਲੀਵੁੱਡ 'ਚ ਵੀ ਇਹੀ ਹੈ, ਉਹੀ ਏਜੰਸੀਆਂ, ਨਹੀਂ ਨਹੀਂ ਅਭੀ ਤੁਮਨੇ ਰੋਮਾਂਟਿਕ ਕਰ ਲਈ, ਅਬ ਤੁਮ ਇੱਕ ਐਕਸ਼ਨ ਕਰ ਲਓ।
ਜੀ।
ਤਾਂ ਕੋਈ ਬੰਦਾ ਆਪਣੀ ਇਮੇਜ ਹੀ ਨਹੀਂ ਬਣਾ ਪਾ ਰਿਹਾ। ਕਿੰਨਾ ਟਾਈਮ ਹੋ ਗਿਆ ਸਾਨੂੰ ਸਾਡੇ ਕੋਲੇ ਅਗਲਾ ਸੁਪਰਸਟਾਰ ਹੀ ਨਹੀਂ ਆਇਆ।
ਹੂੰ।
ਹੁਣ ਜਾ ਕੇ ਇੱਕ ਹੋਪ ਦਿਖ ਰਹੀ ਹੈ ਕਿ ਰਣਵੀਰ ਕਪੂਰ ਸ਼ਾਇਦ ਬਣ ਜਾਊਗਾ, ਤੇ ਨਹੀਂ ਤਾਂ ਕੋਈ ਸੁਪਰਸਟਾਰ ਹੈ ਹੀ ਨਹੀਂ।
ਜੀ।
ਔਰ ਰਣਵੀਰ ਕਪੂਰ ਵੀ ਜੇ ਤੁਸੀਂ ਦੇਖੋਗੇ ਤਾਂ ਉਹ ਸੋਸ਼ਲ ਮੀਡੀਆ ਤੇ ਹੈ ਨਹੀਂ, ਤਾਂ ਉਹ ਆਪਣੇ ਆਪ ਨੂੰ ਉਹਨੇ ਬਹੁਤ ਬਚਾ ਕੇ ਰੱਖਿਆ ਹੋਇਆ।
ਹੈ ਨਹੀਂ ਜੀ।
ਸੋ ਉਹ ਬਹੁਤ ਜ਼ਰੂਰੀ ਹੈ। ਸਾਊਥ ਦੇ ਅੱਜ ਵੀ ਕੋਈ ਕਿਸੇ ਦੂਜੇ ਨਾਲ ਮੈਚ ਹੀ ਨਹੀਂ ਖਾਂਦਾ। ਵਿਜੇ ਸੇਤੁਪਤੀ ਅੱਡ ਤਰੀਕੇ ਦਾ ਹੈ, ਹਨਾ, ਪ੍ਰਭਾਸ ਅੱਡ ਹੈ, ਸੂਰਿਆ ਸਰ ਅੱਡ ਹੈ, ਕਮਲ ਹਸਨ ਸਰ ਅੱਡ ਹੈ, ਰਜਨੀਕਾਂਤ ਸਰ ਅੱਡ ਹੈ, ਔਰ ਓਰੀਜਨਲ ਹੈ, ਕੋਈ ਇੱਕ ਦੂਜੇ ਨੂੰ ਦੇਖ ਕੇ ਨਹੀਂ ਕਰ ਰਿਹਾ। ਬਾਲੀਵੁੱਡ 'ਚ ਇਹ ਏਜੰਸੀਆਂ ਦੇ ਆਉਣ ਕਰਕੇ ਸਮਝ ਹੀ ਨਹੀਂ ਆ ਰਿਹਾ ਕਿਸੇ ਨੂੰ, ਤੋ ਉਹ ਸਾਡੇ ਇੰਡਸਟਰੀ 'ਚ ਵੀ ਹੋਣਾ ਸ਼ੁਰੂ ਹੋ ਗਿਆ।
ਕਿਸੇ ਚਾਹੇ ਭਾਜੀ ਸ਼ੋਅ ਆ, ਚਾਹੇ ਤੁਸੀਂ ਮੂਵੀਜ਼ ਕਰਦੇ ਆ, ਮੈਂ ਇਦਾਂ ਫੀਲ ਕਰਦਾ ਕਿ ਉਹਦੇ ਵਿੱਚ ਪ੍ਰਮੋਸ਼ਨ ਇੱਕ ਬਹੁਤ ਵੱਡਾ ਪਾਰਟ ਹੁੰਦੀ ਹੈ ਨਾ, ਵੀ ਮਤਲਬ ਫਿਲਮ ਬਣਾ ਲਈ ਤੇ ਪ੍ਰਮੋਟ ਕਰਨਾ ਵੀ ਉਸ ਨੂੰ ਬਹੁਤ ਵੱਡੀ, ਵੀ ਹਰ ਇੱਕ ਚੀਜ਼ ਦਾ ਜੋ ਮੈਂ ਚੀਜ਼ ਫੀਲ ਕਰਦਾ ਵੀ ਹਰ ਇੱਕ ਫਿਲਮ ਦਾ ਪ੍ਰਮੋਸ਼ਨ ਦਾ ਪੈਟਰਨ ਸ਼ਾਇਦ ਅਲੱਗ ਹੋਣਾ ਚਾਹੀਦਾ, ਮੋਹ ਦਾ ਅਲੱਗ ਹੋਣਾ ਚਾਹੀਦਾ, ਸੁਫਨੇ ਦਾ ਅਲੱਗ ਹੋਣਾ ਚਾਹੀਦਾ, ਕਿਸਮਤ ਦਾ, ਹਰਜੀਤੇ ਦਾ ਅਲੱਗ ਹੋਣਾ ਚਾਹੀਦਾ। ਵੀ ਆਪਾਂ ਪ੍ਰਮੋਸ਼ਨ ਦੇ ਵੀ ਕਿਤੇ ਹਰੇਕ ਪੈਟਰਨ ਚੱਲਦੇ ਆ। ਇਹਦੇ ਵਿੱਚ ਡਾਇਰੈਕਟਰ ਦਾ ਓਪੀਨੀਅਨ ਵੀ ਆਉਂਦਾ ਕਿਉਂਕਿ ਉਹਨੇ ਉਹ ਸਾਰੀ ਚੀਜ਼ ਦੇਖੀ ਆ। ਇਹਦੇ ਵਿੱਚ ਡਾਇਰੈਕਟਰ ਦੀ ਜਦੋਂ ਆਪਾਂ ਪ੍ਰਮੋਸ਼ਨ ਦੀ ਗੱਲ ਆ ਜਾਂਦੀ ਹੈ ਨਾ, ਉਦੋਂ ਡਾਇਰੈਕਟਰਸ ਦੀ ਇਨਵੋਲਵਮੈਂਟ ਘੱਟ ਜਾਂਦੀ ਆ। ਉਹਦਾ ਰੀਜ਼ਨ ਕੀ ਹੁੰਦਾ?
ਉਹੀ ਮੈਂ ਗੱਲ ਕਹਿ ਰਿਹਾ ਨਾ ਕਿ ਜਿਹੜਾ ਪ੍ਰਮੋਸ਼ਨ ਹੈ ਨਾ ਅੱਜ ਦੀ ਘੜੀ, ਇੰਨੇ ਸਾਰੇ ਰੋਜ਼ਗਾਰ ਹੈ ਜਿਹੜੇ ਫਿਲਮ ਦੇ ਉੱਤੇ ਪਾ ਤੇ ਜਾਂਦੇ ਆ, ਹਨਾ।
ਜੀ। ਜੀ।
ਜਿਹੜਾ ਹੋਰਡਿੰਗ ਦਾ ਕੰਮ ਕਰਦਾ ਉਹਨੇ ਆਪਣੇ ਆਪ ਨੂੰ ਪ੍ਰਮੋਟ ਕਰਨਾ ਕਿ ਜੀ ਹੋਰਡਿੰਗ ਨਹੀਂ ਲਾਉਂਗੇ ਤਾਂ ਤੁਹਾਡੀ ਚੱਲਣੀ ਨਹੀਂ।
ਬਿਲਕੁਲ। ਜੀ।
ਟੀਵੀ ਵਾਲਿਆਂ ਨੇ ਆਪ ਕਰਨਾ ਹੈ, ਮੀਡੀਆ ਨੇ ਆਪ ਕਰਨਾ ਹੈ, ਜੀ ਸਾਡੇ 'ਚ ਨਹੀਂ ਆਉਂਗੇ ਤਾਂ ਕੁਛ ਨਹੀਂ ਹੋਣਾ ਤੁਹਾਡਾ।
ਜੀ।
ਅੱਜ ਕੱਲ੍ਹ ਕਿੰਨੇ ਹੀ ਜ਼ਿਆਦਾ ਇਹੋ ਰੋਜ਼ ਨਵਾਂ ਸੈਗਮੈਂਟ ਆਉਂਦਾ, ਤੇ ਕਿੰਨੇ ਸਾਰੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਹੈ ਜਿਨ੍ਹਾਂ ਨੂੰ ਤੁਸੀਂ ਕੰਟੈਂਟ ਵੀ ਦਿੰਦੇ ਹੋ, ਫਿਰ ਉਹਨਾਂ 'ਤੇ ਪੈਸੇ ਲਾਉਂਦੇ ਹੋ।
ਜੀ। ਬਿਲਕੁਲ।
ਪਹਿਲੀ ਗੱਲ ਤਾਂ ਤੁਸੀਂ ਕੰਟੈਂਟ ਦੇ ਰਹੇ ਹੋ, ਤੁਹਾਡੇ ਕੰਟੈਂਟ ਨਾਲ ਉਹ ਪਲੇਟਫਾਰਮ ਚੱਲ ਰਿਹਾ, ਫਿਰ ਤੁਸੀਂ ਉਹਨਾਂ ਨੂੰ ਪੈਸੇ ਵੀ ਦੇ ਰਹੇ ਹੋ।
ਜੀ। ਜੀ।
ਸੋ ਇੱਕ ਉਹ ਜਾਲ ਬੁਣਤਾ, ਉਸ ਜਾਲ 'ਚ ਤੁਸੀਂ ਫਸ ਗਏ ਔਰ ਉਹ ਇੱਕ ਦਾਇਰਾ ਬਣ ਗਿਆ, ਉਹ ਇੱਕ ਪੂਰਾ ਕਹਿ ਸਕਦੇ ਹੋ ਮਾਫੀਆ ਬਣ ਗਿਆ।
ਜੀ।
ਔਰ ਉਹ ਮਾਫੀਆ ਤੁਹਾਡੇ ਉੱਤੇ ਇਸ ਤਰੀਕੇ ਨਾਲ ਹਾਵੀ ਹੈ ਕਿ ਤੁਹਾਨੂੰ ਸਮਝ ਹੀ ਨਹੀਂ ਆਉਂਦਾ, ਤੁਹਾਨੂੰ ਲੱਗਦਾ ਕਿ ਆਹ ਨਹੀਂ ਕਰਾਂਗੇ ਤਾਂ ਫਿਰ ਤਾਂ ਹੋਣਾ ਹੀ ਨਹੀਂ। ਤੇ ਉਹ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹ ਸਾਰੀ ਇੰਡਸਟਰੀ ਨੂੰ ਇਹ ਸੋਚਣਾ ਚਾਹੀਦਾ ਕਿ ਇਹਦੇ ਤੋਂ ਬਚਣਾ ਚਾਹੀਦਾ ਸਾਨੂੰ। ਓਨਾ ਘੱਟ ਪ੍ਰੈਸ਼ਰ ਫਿਲਮਾਂ 'ਤੇ ਪਊਗਾ, ਓਨਾ ਬਜਟ ਘੱਟ ਰਹੂਗਾ, ਓਨੀ ਐਕਸਕਲੂਸਿਵਿਟੀ ਰਹੂਗੀ ਫਿਲਮ ਦੀ। ਹੁਣ ਕੀ ਹੁੰਦਾ, ਅੱਜ 6 ਗਾਣੇ ਹੈ, 3-3 ਮਿੰਟ ਦੇ, 18 ਮਿੰਟ ਟ੍ਰੇਲਰ, ਡਾਇਲੋਗ, ਪ੍ਰੋਮੋ, ਅੱਧੇ ਘੰਟੇ ਦੀ ਫਿਲਮ ਤੁਸੀਂ ਪਹਿਲਾਂ ਦਿਖਾਤੀ, ਤਾਂ ਉਹਦੇ ਤੋਂ ਤੁਸੀਂ ਪੂਰੀ ਫਿਲਮ ਤੁਹਾਨੂੰ ਜੱਜ ਹੋ ਜਾਂਦੀ ਹੈ।
ਜੀ। ਜੀ। ਦਿਖਾਤੀ।
ਬਚੀ ਕੁਚੀ ਤੁਹਾਡੇ ਆਰਟਿਸਟ ਹਰ ਗਲੀ ਹਰ ਕਾਲਜ 'ਚ ਫਿਰ ਰਹੇ, ਉਹ ਵੀ ਘਿਸ ਗਏ, ਉਹਨਾਂ ਨੂੰ ਕੀ ਉਹਨਾਂ ਨੂੰ ਦੇਖਣ ਦਾ ਚਾਅ ਬਚਿਆ।
ਬਿਲਕੁਲ।
ਸੋ ਉਹਦੇ ਕਰਕੇ ਮੈਨੂੰ ਲੱਗਦਾ ਕਿ ਇੱਕ ਫਿਲਮ ਦੇਖਣ ਦਾ ਸਵਾਦ ਹੀ ਖਰਾਬ ਹੋ ਜਾਂਦਾ। ਤੁਸੀਂ ਥੀਏਟਰ 'ਚ ਜਾਂਦੇ ਹੋ, ਤੁਹਾਨੂੰ ਸਾਰਾ ਕੁਝ ਤਾਂ ਪਤਾ ਹੁੰਦਾ, ਔਰ ਫਿਰ ਤੁਹਾਨੂੰ ਸਵਾਦ ਆਊਗਾ ਕਿੱਥੋਂ?
ਹੂੰ ਬਿਲਕੁਲ।
ਪਹਿਲਾਂ ਸਾਨੂੰ ਸਿਰਫ ਪੋਸਟਰ ਪਤਾ ਹੁੰਦਾ ਸੀ, ਤਾਂ ਕਿੰਨੀ ਫਿਲਮ ਅੰਦਰ ਜਾ ਕੇ ਖੁੱਲਦਾ ਸੀ ਕਿ ਕੀ ਹੈ ਯਾਰ, ਤਾਂ ਉਹ ਇੱਕ ਕਿਉਰਿਓਸਿਟੀ ਹੁੰਦੀ ਸੀਗੀ।
ਜੀ। ਜੀ।
ਹੁਣ ਇਸੇ ਕਰਕੇ ਖਰਾਬ ਹੋ ਰਿਹਾ, ਟੂ ਮੱਚ ਪ੍ਰਮੋਸ਼ਨ ਨੇ ਕੰਟੈਂਟ ਕਿਲ ਕਰ।
ਮੈਂ ਜਦੋਂ ਨਾ ਆਪਾਂ ਡਿਸਕਸ਼ਨ ਕਰਦੇ ਹਾਂ ਮੇਕਰਸ ਨਾਲ, ਉਹ ਕਹਿੰਦੇ ਵੀ ਇਹ ਇਸ ਲਈ ਹੋ ਜਾਂਦਾ ਵੀ ਮੁੜ ਕੇ ਨੈਗੇਟਿਵ ਰਿਵਿਊਜ਼ ਨਾ ਹੋ ਜਾਣ। ਮੇਰਾ ਉਹਨਾਂ ਨੂੰ ਆਲਵੇਜ਼ ਇਹ ਕੁਐਸਚਨ ਹੁੰਦਾ ਵੀ ਤੁਹਾਨੂੰ ਆਪਣੇ ਕੰਟੈਂਟ ਤੇ ਬਲੀਵ ਨਹੀਂ ਹੈ, ਵੀ ਜੇ ਤੁਹਾਡਾ ਕੰਟੈਂਟ ਸੋਹਣਾ ਹੈ ਫਿਰ ਉਹ ਕਿਸੇ ਦੇ ਨੈਗੇਟਿਵ ਰਿਵਿਊਜ਼ ਨਾਲ ਕਿੱਦਾਂ ਇੰਪੈਕਟ ਹੋਊਗਾ?
ਯਾਰ ਰਿਵਿਊ ਨਾਲ ਨਾ, ਮੈਂ ਉਹੀ ਕਿਹਾ, ਹੁਣ ਰਿਵਿਊ ਮੈਟਰ ਹੀ ਨਹੀਂ ਕਰਦੇ।
ਹੂੰ
ਮਤਲਬ ਜੇ ਤੁਸੀਂ, ਮੈਂ ਉਹੀ ਗੱਲ ਕਰਦਾ, ਤੁਸੀਂ ਰਿਵਿਊ ਦੇਖੋਗੇ ਤਾਂ ਮੇਰੇ ਸਭ ਤੋਂ ਵਧੀਆ ਰਿਵਿਊ ਮੋਹ ਦੇ ਹੈ ਔਰ ਉਹ ਫਿਲਮ ਚੱਲੀ ਨਹੀਂ।
ਹੂੰ ਜੀ।
ਲੋਕਾਂ ਲਈ ਤੁਹਾਡੇ ਰਿਵਿਊ ਨਹੀਂ ਮੈਟਰ ਕਰਦੇ। ਅਸੀਂ ਜੱਟ ਐਂਡ ਜੂਲੀਅਟ 'ਚ ਕਿਸੇ ਕੋਈ ਇਵੈਂਟ ਨਹੀਂ ਕਰੀ, ਕਿਸੇ ਕਾਲਜ 'ਚ ਨਹੀਂ ਗਏ, ਤਾਂ ਉਹ ਫਿਲਮ ਅੱਜ ਕਿੱਥੇ ਕਲੈਕਸ਼ਨ 'ਚ ਹੈ।
ਨਹੀਂ।
ਸੋ ਰਾਈਟ ਸਟ੍ਰੈਟਜੀ, ਰਾਈਟ ਪਲਾਨ ਹੋਣਾ ਬਹੁਤ ਜ਼ਰੂਰੀ ਹੈ। ਔਰ ਇਹ ਤਾਂ ਬਿਲਕੁਲ ਹੀ ਮਤਲਬ ਕਿ ਰਿਵਿਊ ਖਰੀਦ ਲਓ, ਆਹ ਕਰ ਲਓ, ਉਹ ਕਰ ਲਓ। ਇੱਥੋਂ ਤੱਕ ਵੀ ਹੈ ਕਿ ਕੁਝ ਪ੍ਰੋਡਿਊਸਰ ਟਿਕਟਾਂ ਵੀ ਖਰੀਦਣ ਲੱਗ ਜਾਂਦੇ।
ਹਾਂ ਬਿਲਕੁਲ,
ਸੋ ਉਹਨਾਂ ਨੇ ਇਹਨਾਂ ਚੀਜ਼ਾਂ ਨੇ ਫਿਲਮਾਂ ਨਹੀਂ ਚਲਾਉਣੀਆਂ, ਇਹ ਤੁਹਾਡਾ ਭਰਮ ਹੈ। ਫਿਲਮ ਤੁਹਾਡੇ ਕੰਟੈਂਟ ਨੇ ਹੀ, ਤੁਹਾਡੀ ਟੀਮ ਨੇ ਹੀ ਚਲਾਉਣਾ ਹੈ। 5-10% ਮੈਂ ਕਹਿ ਸਕਦਾ, ਉਹ ਵੀ ਬਹੁਤ ਘੱਟ ਹੈ, ਮਤਲਬ ਕਿ ਉਹਦਾ ਕੋਈ ਫਰਕ ਪਊਗਾ, ਬਟ ਉਹ ਇੱਕ ਜਾਲ ਬੁਣਿਆ ਹੋਇਆ ਕਿ ਜੀ ਇਹ ਤਾਂ ਕਰਨਾ ਹੀ ਪਊਗਾ, ਨਹੀਂ ਤਾਂ ਹੋਣਾ ਨਹੀਂ।
ਬਹੁਤ ਘੱਟ ਆ। ਤੇ ਮੈਡਮ ਮੈਨੂੰ ਲੱਗਦਾ ਇਸ਼ਾਰੇ ਕਰਨ ਲੱਗ ਪਏ, ਆਪਾਂ ਸ਼ੋਅ ਦੇ ਅਖੀਰ ਵੱਲ ਵੱਧਦੇ ਹਾਂ ਜੀ। ਤੇ ਹੁਣ ਸ਼ੋਅ ਦੇ ਵਿੱਚ ਜਦੋਂ ਦੋ ਤਰੀਕੇ ਨਾਲ ਮੈਨੂੰ ਲੱਗਦਾ ਇੰਟਰਵਿਊ ਹੁੰਦੀਆਂ, ਇੱਕ ਤਾਂ ਹੁੰਦੀ ਆ ਵੀ ਆਪਾਂ ਨੂੰ ਹੁੰਦਾ ਵੀ ਨੈਚੁਰਲੀ ਕਰੀਏ ਬਹਿ ਕੇ, ਹਨਾ, ਵੀ ਕੁਛ ਨਾ ਆਰਟਿਸਟ ਨੂੰ ਦੱਸੀਏ ਵੀ ਆਪਾਂ ਕੀ ਪੁੱਛਣਾ ਜਾਂ ਨਹੀਂ ਪੁੱਛਣਾ। ਕਈ ਵਾਰੀ ਸਾਹਮਣੇ ਵਾਲਾ ਆਰਟਿਸਟ ਵੀ ਕਹਿ ਦਿੰਦਾ ਸਾਨੂੰ ਯਾਰ ਆਪਾਂ ਕਿੱਥੇ ਗੱਲ ਕਰਨੀ ਆ, ਥੋੜ੍ਹਾ ਮੈਨੂੰ ਦੱਸ ਦਿਓ, ਕਿਉਂਕਿ ਜਿੱਦਾਂ ਆਪਾਂ ਗੱਲ ਕਰਦੇ ਨੇ ਹਰ ਕੋਈ ਕੰਟਰੋਵਰਸੀ ਤੋਂ ਡਰਦਾ।
ਹਾਂਜੀ,
ਇਹ ਸ਼ੋਅ ਦਾ ਫਾਰਮੈਟ ਕਿੱਦਾਂ ਰੱਖਿਆ, ਥੋੜ੍ਹਾ ਜਿਹਾ ਮੈਨੂੰ ਬਸ ਲਾਸਟ 'ਚ ਇਹੀ ਜਾਣਨਾ ਚਾਹੂੰਗਾ।
ਨਹੀਂ, ਨੈਚੁਰਲੀ ਹੀ ਗੱਲਾਂ ਕੀਤੀਆਂ ਅਸੀਂ, ਆਰਟਿਸਟ ਨਾਲ ਕੁਝ ਡਿਸਕਸ ਨਹੀਂ ਕੀਤਾ ਕਿ ਕੀ ਪੁੱਛਣ ਵਾਲੇ ਆ।
ਜੀ। ਜੀ।
ਔਰ ਮੈਂ ਆਰਟਿਸਟ ਦੀ ਜਿਹੜੀ ਲਾਈਫ ਹੈ ਉਹਦੇ ਚੋਂ 10 ਪੁਆਇੰਟ ਲਿਖ ਲਏ ਤੇ ਬਸ ਉਹ 10 ਪੁਆਇੰਟਾਂ ਨੂੰ ਲੈ ਕੇ ਨਾਰਮਲ ਗੱਲਾਂ ਕੀਤੀਆਂ।
ਜੀ।
ਕੋਈ ਪਹਿਲਾਂ ਕੁਐਸਚਨ ਅਸੀਂ ਪ੍ਰਿਪੇਅਰ ਨਹੀਂ ਕੀਤੇ ਕਿ ਇਹ ਪੁੱਛਣੇ ਆ।
ਜੀ। ਜੀ।
ਐਟ ਏ ਟਾਈਮ ਜੋ ਸਮਝ ਆਇਆ ਤੇ ਬਸ ਟੌਪਿਕ ਪਤਾ ਸੀ ਕਿ ਆਹ ਟੌਪਿਕ ਟੱਚ ਕਰਨੇ, ਤੇ ਨਾਰਮਲ ਜਿਹੀ ਹੀ ਕਨਵਰਸੇਸ਼ਨ ਹੈ, ਕੁਛ ਹੈ ਪਲਾਨਿੰਗ ਨਹੀਂ ਹੈ ਬਹੁਤੀ ਉਹਦੇ ਪਿੱਛੇ।
ਕਈ ਵਾਰ ਨਾ ਕਨਵਰਸੇਸ਼ਨ ਦਾ ਬੇਸਿਸ ਤੇ ਵੀ ਬਣ ਜਾਂਦਾ ਨਾ ਵੀ ਆਪਾਂ ਇੰਟਰਵਿਊ ਲਈ ਬਹੁਤ ਐਕਸਾਈਟਿਡ ਹੁੰਦੇ ਆ ਨਾ ਕਿਸੇ ਦੀ ਐਗਜ਼ਾਮਪਲ ਕਰਨੀ, ਪਰ ਮੋਰਲ ਵਾਲਾ ਕਈ ਵਾਰੀ ਬੰਦਾ ਨਾ ਮਤਲਬ ਉਹਦੀ ਪਿਛਲੇ ਜਦੋਂ ਸਤਿੰਦਰ ਸਰਤਾਜ ਕਹਿੰਦੇ ਹੁੰਦੇ ਨਾ ਵੀ ਕਿਸੇ ਨਾਲ ਲੜਾਈ ਹੋ ਜਾਵੇ, ਇਹ ਨਾ ਦੇਖਿਆ ਕਰੋ ਯਾਰ ਮੇਰੇ ਨਾਲ ਲੜ ਰਿਹਾ, ਇਹ ਚੈੱਕ ਕਰਿਆ ਕਰੋ ਪਿੱਛੇ ਪਤਾ ਨਹੀਂ ਇੰਨਾ ਇੱਕ ਘੰਟਾ ਪਹਿਲਾਂ ਕੀ ਹੋਇਆ।
ਇਹਦੇ ਨਾਲ ਲੜ ਕੇ ਆਇਆ।
ਇੱਦਾਂ ਜਦੋਂ ਆਪਾਂ ਇੰਟਰਵਿਊਜ਼ ਕਈ ਵਾਰੀ ਕਰਦੇ ਨਾ, ਆਪਾਂ ਨੂੰ ਹੁੰਦਾ ਵੀ ਯਾਰ ਅੱਜ ਨਾ ਇਹਦੀ ਇੰਟਰਵਿਊਜ਼ ਇਹ ਹੋ ਜੂਗੀ, ਤੇ ਉਹ ਸਾਹਮਣੇ ਵਾਲਾ ਬੰਦਾ ਮਤਲਬ ਕਿਸੇ ਹੋਰ ਜ਼ੋਨ ਦੇ ਵਿੱਚ ਹੁੰਦਾ।
ਹਾਂਜੀ, ਨਹੀਂ, ਡੈਫੀਨੇਟਲੀ ਕਿ ਇੱਕ ਆਰਟਿਸਟ ਇੱਕ ਹਿਊਮਨ ਹੀ ਹੈ, ਹਨਾ?
ਜੀ।
ਤਾਂ ਉਹਦੀ ਇੰਟਰਵਿਊ ਉਹਦੇ ਮੂਡ ਤੇ ਬਹੁਤ ਡਿਪੈਂਡ ਕਰਦੀ ਹੈ ਕਿ ਉਸ ਦਿਨ ਉਹਦਾ ਕਿਹੋ ਜਿਹਾ ਹੈ।
ਬਿਲਕੁਲ।
ਸੋ ਜਿਵੇਂ ਦਿਲ ਦੀਆਂ ਗੱਲਾਂ 'ਚ ਜਦੋਂ ਮੈਂ ਗਿਆ ਸੀਗਾ, ਤਾਂ ਮੈਂ ਜਦੋਂ ਸਟੇਜ ਤੇ ਚੜ੍ਹਨ ਲੱਗਿਆ ਸੀਗਾ ਤਾਂ ਉਦੋਂ ਦਿਨ ਮੈਂ ਬਹੁਤ ਇਮੋਸ਼ਨਲ ਸੀ, ਮੇਰੀ ਡਾਟਰ ਹਸਪੀਟਲ ਸੀਗੀ, ਤਾਂ ਪੂਰਾ ਐਪੀਸੋਡ ਹੀ ਉਸ ਤਰੀਕੇ ਨਾਲ ਹੋ ਜਾਂਦਾ।
ਜੀ। ਜੀ।
ਸੋ ਇਹ ਆਰਟਿਸਟ ਦੇ ਮੂਡ ਤੇ ਬਹੁਤ ਡਿਪੈਂਡ ਕਰਦਾ, ਬਟ ਐਜ਼ ਏ ਹੋਸਟ ਤੁਹਾਡੀ ਡਿਊਟੀ ਬਣਦੀ ਹੈ ਕਿ ਤੁਸੀਂ ਉਹ ਤੋਂ ਗੱਲਾਂ ਕਢਾ ਸਕੋ ਉਹ।
ਜੀ। ਜੀ।
ਤੇ ਵਧੀਆ ਹੋਇਆ, ਸਭ ਨੇ ਬਹੁਤ ਵਧੀਆ ਗੱਲਾਂ ਕੀਤੀਆਂ ਔਰ ਜੋ ਅਸੀਂ ਚਾਹੁੰਦੇ ਸੀ ਸਾਨੂੰ ਉਹ ਨਿਕਲ ਕੇ ਆਇਆ ਔਰ ਵਧੀਆ ਲੱਗਿਆ।
ਜੀ। ਜੀ। ਤੇ ਭਾਜੀ thank you so ਮੱਚ ਜਿੰਨਾ ਕੁ ਤੁਸੀਂ Time ਮਿਲਿਆ, ਤੇ thank you so ਮੱਚ ਉਹਦੇ ਲਈ।
Thank you.
ਤੇ ਪਲੀਜ਼ ਇਹ ਕਦੋਂ ਸ਼ੋਅ ਆ ਰਿਹਾ, ਇੱਕ ਵਾਰੀ ਤੁਸੀਂ ਪ੍ਰੈਸ ਕਾਨਫਰੰਸ ਵੀ ਦੱਸਤਾ, ਤੁਸੀਂ ਸਾਡੇ ਸੈਗਮੈਂਟ 'ਚ ਵੀ ਜ਼ਰੂਰ ਦੱਸਿਓ।
ਹਾਂਜੀ, ਤੇ ਸਾਡਾ ਸ਼ੋਅ ਆ ਰਿਹਾ ਜੀ ਸੈਟਰਡੇ, ਐਸ ਸੈਟਰਡੇ ਪਿਟਾਰਾ ਚੈਨਲ ਤੇ 13 ਜੁਲਾਈ ਨੂੰ, ਔਰ ਫਿਰ ਇਹ ਹਰ ਸੈਟਰਡੇ ਨਵੇਂ ਆਰਟਿਸਟ ਨਾਲ ਇੱਕ ਐਪੀਸੋਡ ਆਊਗਾ, ਉਹਦੇ ਰਿਪੀਟ ਟੈਲੀਕਾਸਟ ਵੀ ਪਿਟਾਰਾ ਤੇ ਹੋਣਗੇ। ਸੋ ਤੁਸੀਂ ਦੇਖ ਸਕਦੇ ਹੋ ਜੀ ਪਿਟਾਰਾ ਚੈਨਲ ਤੇ 7 ਵਜੇ 13 ਜੁਲਾਈ ਤੋਂ।
ਠੀਕ ਹੈ ਵੀਰੇ, thank you so ਮੱਚ ਜੀ।
Thank you ਜੀ, thank you so much.
ਤੇ ਇਸੇ ਸਾਡੇ ਨਾਲ Jagdeep Sidhu ਵੀਰਾ ਤੇ ਇਹਨਾਂ ਦਾ ਸ਼ੋਅ ਆ ਰਿਹਾ the Jagdeep Sidhu show, ਤੁਸੀਂ ਪਿਟਾਰਾ ਤੇ ਜ਼ਰੂਰ ਦੇਖੋ ਤੇ ਸਾਨੂੰ ਵੀ ਕਮੈਂਟਸ ਕਰਕੇ ਜ਼ਰੂਰ ਦੱਸੋਗੇ ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਮੁਲਾਕਾਤ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।